ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਨ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਹੁਤ ਚੰਗੀ ਝੋਟੀ ਵਿਖਾਉਣੀ ਆ, ਫੁੱਲ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਬਾਈ ਹੁਣੀ ਪਸ਼ੂ ਰੱਖਦੇ ਆ, ਡੈਰੀ ਦੁੱਧ ਪਾਉਂਦੇ ਆ। ਲਗਭਗ ਛੇ ਸੱਤ ਦੇ ਕਰੀਬ ਟੋਟਲ ਜਾਨਵਰ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੋਹਰਾ ਨਸਲ ਦੀ ਚੰਗੇ ਦੁੱਧ ਵਾਲੀ ਝੋਟੀ ਵੇਖ ਰਹੇ ਆ, ਇਹ ਸੇਲ ਹੈ, ਵਿਕਾਊ ਆ। ਇਹਦੀ ਪ੍ਰੋਪਰ ਸਾਰੀ ਇਨਫੋਰਮੇਸ਼ਨ ਤੁਹਾਨੂੰ ਮੈਂ ਹੀ ਦੇਵਾਂਗਾ। ਬਾਈ ਹੁਣੀ ਦੱਸਦੇ ਆ ਕਿ ਦੂਜੇ ਸੂਏ ਝੋਟੀ ਸੂੰਦੀ ਆ, ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਲੂਣ ਕੱਟੀ ਥੱਲੋਂ ਚੋਇਆ। ਅਰਜਨ ਕੁੰਗੜ ਦੀ ਧੀ ਆ ਤੇ ਲక్ష్ਮੀ ਡੈਰੀ ਵਾਲਿਆਂ ਦੇ ਮੋਦੀ ਸਾਹਣ ਤੋਂ ਅੱਗੇ ਗੱਭਣ ਆ। ਕੱਦ ਵੱਡਾ, ਵਜਨ ਫੁੱਲ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਪਹਿਲੇ ਸੂਏ ਪਲੂਣ ਕੱਟੀ ਨੇ ਦਿੱਤਾ, ਵਜਨ ਵਜਨ ਫੁੱਲ ਹੈ। ਮੁੱਲ ਬਾਈ ਹੁਣੀ ਕਹਿੰਦੇ ਆਪਾਂ ਜਮਾਂ ਨਿੱਕਾ ਜਿਹਾ ਕਰਨਾ, ਬਾਕੀ ਤੋਰ ਕੇ ਤੁਹਾਨੂੰ ਥਣ ਹਵਾਨਾ ਵਿਖਾ ਦਿੰਦੇ ਆ। ਤਾਰੀ ਕੱਢੀ ਬਾਹਰ ਨੂੰ ਬਾਈ। ਲਓ ਵੀ ਦੋਸਤੋ, ਮੋਹਰਾ ਨਸਲ ਦੀ ਫੁੱਲ ਵੱਡੇ ਕੱਦ ਕਾਠ ਵਾਲੀ, ਫੁੱਲ ਵਜਨ ਵਾਲੀ, ਦੂਜਾ ਸੂਆ, ਚੰਗੇ ਦੁੱਧ ਵਾਲੀ ਟੌਪ ਦੀ ਝੋਟੀ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਹੈ, ਰੇਲ ਗੱਡੀ ਦੇ ਡੱਬੇ ਜਿੱਡੀ ਹੈ, ਕੋਈ ਨਿੱਕੀ ਮਰੀ ਹੰਬੀ ਜੀ ਝੋਟੀ ਨਹੀਂ। ਫੁੱਲ ਹੀ ਵੱਡਾ ਕੱਦ ਆ ਤੇ ਫੁੱਲ ਹੀ ਵਜਨ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਈ ਹੁਣੇ ਦੱਸਦੇ ਆ ਕਿ ਡੇਟ ਮੁਤਾਬਕ ਅੱਜ ਚਾਰ ਦਿਨ ਪਏ ਆ। ਮੋਟੇ ਮੋਟੇ ਥਾਣ ਆ, ਹੱਥ ਦੀ ਚਵਾਈ ਵਾਲੇ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਪਤਲੀ ਚਮੜੀ ਦੀ ਆ, ਅਰਜਨ ਕੁੰਗੜ ਦੀ ਧੀ ਆ ਤੇ ਮੋਦੀ ਤੋਂ ਅੱਗੇ ਗੱਭਣ ਆ। ਬਾਈ ਹੁਣੇ ਦੱਸਦੇ ਆ ਕਿ ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਜੂ, ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਪਲੂਣ ਕੱਟੀ ਥੱਲੋਂ ਚੋਇਆ। ਸੀਲ ਸਾਊ ਬਾਈ ਹੁਣੀ ਦੱਸਦੇ ਆ ਕਿ ਫੁੱਲ ਹੀ ਆ, ਭਾਵਾਂ ਬੰਦੇ ਚੋਲਣ, ਬੁੜੀਆਂ ਚੋਲਣ, ਇਹਨੂੰ ਕਰਮ ਵਾਲੀ ਨੂੰ ਕੋਈ ਵਾਹ ਵਾਸਤਾ ਨਹੀਂ। ਮੂੰਹ ਮੱਥੇ ਦੀ ਸੋਹਣੀ ਆ, ਕੁੰਡਾ ਸਿੰਗ ਆ। ਆ ਥਣ ਨੇੜ ਤੋਂ ਵੇਖ ਲਓ, ਮੋਟੇ ਮੋਟੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਹਵਾਨਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ। ਅੱਜ ਚਾਰ ਦਿਨ ਡੇਟ ਮੁਤਾਬਕ ਕੱਚੀ ਆ। ਬਾਈ ਹੁਣੀ ਕਹਿੰਦੇ ਜੇ ਇਹੀ ਝੋਟੀ ਕਿਸੇ ਵਪਾਰੀ ਦੇ ਘਰੇ ਖੜੀ ਹੁੰਦੀ ਤੇ ਅਗਲੇ ਨੇ ਕਹਿਣਾ ਸੀ ਬਾਈ ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਚੋਇਆ ਤੇ ਵੀਹ ਕਿਲੋ ਦੁੱਧ ਪਿਆਊ, ਪਰ ਬਾਈ ਹੁਣੀ ਕਹਿੰਦੇ ਨਾ ਤਾਂ ਆਪਾਂ ਝੂਠ ਮਾਰਿਆ, ਨਾ ਮਾਰਨ ਦੀ ਲੋੜ ਆ। ਚੌਦਾਂ ਪੰਦਰਾਂ ਕਿਲੋ ਚੋਇਆ, ਪੰਦਰਾਂ ਸੋਲਾਂ ਇੱਥੇ ਖੁੱਲਾ ਦੁੱਧ ਪਿਆ ਜੂ, ਬਾਕੀ ਦੁੱਧ ਅਗਲੇ ਦੀ ਸੇਵਾ ਸੰਭਾਲਦਾ, ਜੇ ਕੋਈ ਵੱਧ ਸੇਵਾ ਕਰ ਲੂ ਤੇ ਹੋ ਸਕਦਾ ਵੱਧ ਪਿਆ ਜੇ। ਆ ਕਾਗਜ਼ ਵਰਗਾ ਪਿੰਡਾ, ਪਤਲੀ ਚਮੜੀ ਦੀ ਆ, ਜਿੱਥੋਂ ਮਰਜ਼ੀ ਰੁੱਗ ਭਰ ਲਓ। ਮੁੱਲ ਵੀ ਬਾਈ ਹੁਣੀ ਕਹਿੰਦੇ ਜਮਾਂ ਆਪਾਂ ਜਾਇਜ਼ ਹੀ ਕਰਨਾ, ਨਿੱਕਾ ਜਿਹਾ ਭਾ। ਇਹੀ ਝੋਟੀ ਵਪਾਰੀ ਦੇ ਘਰੇ ਖੜੀ ਹੁੰਦੀ ਤੇ ਹਾਰ ਸ਼ਿੰਗਾਰ ਲਾਇਆ ਹੋਣਾ ਸੀਗਾ। ਜਿਵੇਂ ਪਸ਼ੂ ਸਾਰੇ ਸੰਗਲਾਂ 'ਚ ਖੜੇ ਆ ਤੇ ਉਵੇਂ ਬਾਈ ਹੁਣਾਂ ਨੇ ਇਹਦੀ ਵੀਡੀਓ ਬਣਾਤੀ ਆ, ਕੋਈ ਹਾਰ ਸ਼ਿੰਗਾਰ ਨਹੀਂ ਲਾਇਆ, ਜੈਨੂਅਨ ਹੀ ਪਿੰਡੇ 'ਚ ਚਮਕ ਫੁੱਲ ਹੈ। ਮੁੱਲ ਕਰਨ ਤਾਂ ਬਾਈ ਹੁਣੀ ਕਹਿੰਦੇ ਜਿਵੇਂ ਵਪਾਰੀ ਕਰਦੇ ਆ, ਦੋ ਲੱਖ ਕਰਾ ਲਓ, ਢਾਈ ਲੱਖ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪਰ ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀ ਝੋਟੀ। ਮੁੱਲ ਭਾਵੇਂ ਇੱਕ ਲੱਖ ਤੀਹ ਹਜ਼ਾਰ ਕਰਾ ਲਓ, ਪੈਂਤੀ ਕਰਾ ਲਓ, ਪਰ ਜਮਾਂ ਜਾਇਜ਼ ਮੁੱਲ ਇੱਕ ਲੱਖ ਵੀਹ ਹਜ਼ਾਰ ਦੀ ਦੇ ਦੇਣੀ ਆ। ਮੁੱਲ ਕਰਾਉਣ ਨੂੰ ਭਾਵੇਂ ਇੱਕ ਲੱਖ ਪੈਂਤੀ ਕਰਾ ਲਓ, ਭਾਵੇਂ ਤੀਹ ਕਰਾ ਲਓ, ਬਿਲਕੁਲ ਜਮਾਂ ਜਾਇਜ਼ ਮੁੱਲ ਇੱਕ ਲੱਖ ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਤੇ ਇਹੀ ਝੋਟੀ ਵਪਾਰੀ ਦੇ ਘਰੇ ਖੜੀ ਹੁੰਦੀ ਤੇ ਅਗਲੇ ਨੇ ਕਹਿਣਾ ਸੀ ਬਾਈ ਅਠਾਰਾਂ ਵੀਹ ਕਿਲੋ ਦੁੱਧ ਚੋਇਆ, ਤੁਹਾਨੂੰ ਪਤਾ ਹੀ ਆ, ਇਦੂੰ ਘੱਟ ਕੋਈ ਗੱਲ ਹੀ ਨਹੀਂ ਕਰਦਾ। ਤੇ ਮੁੱਲ ਵੀ ਡੇਢ ਦੋ ਲੱਖ ਤੋਂ ਘੱਟ ਕੋਈ ਨਹੀਂ ਗੱਲ ਕਰਦਾ, ਜਮਾਂ ਜਾਇਜ਼ ਮੁੱਲ ਇੱਕ ਲੱਖ ਵੀਹ ਹਜ਼ਾਰ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਕੱਦ ਫੁੱਲ ਹੀ ਵੱਡਾ, ਵਜਨ ਬਹੁਤ ਆ, ਅਰਜਨ ਕੁੰਗੜ ਦੀ ਧੀ ਆ ਤੇ ਮੋਦੀ ਸਾਹਨ ਤੋਂ ਅੱਗੇ ਗੱਭਣ ਆ। ਅੱਜ ਚਾਰ ਦਿਨ ਡੇਟ ਮੁਤਾਬਕ ਕੱਚੀ ਆ। ਜਿਹੜੇ ਭੈਣ ਭਰਾ ਦੇ ਪਸੰਦ ਆਉਂਦੀ ਆ, ਬਾਈ ਹੁਣਾਂ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਇਦੂੰ ਘੱਟ ਮੁੱਲ ਤਾਂ ਤੁਹਾਨੂੰ ਵੀ ਪਤਾ ਦੇਣੀ ਵੀ ਕਿਹਨੇ ਆ। ਇਹੀ ਕਿਸੇ ਕੋਈ ਵਪਾਰੀ ਨਾਲ ਸੌਦਾ ਹੋ ਜਾਂਦਾ, ਕੋਈ ਵਪਾਰੀ ਲੈ ਜਾਂਦਾ, ਅਗਲੇ ਨੇ ਡੇਢ ਲੱਖ ਤੋਂ ਘੱਟ ਕਿਸੇ ਨੇ ਮੁੱਲ ਨਹੀਂ ਕਰਨਾ, ਜਮਾਂ ਜਾਇਜ਼ ਮੁੱਲ ਇੱਕ ਲੱਖ ਵੀਹ ਹਜ਼ਾਰ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਜਮਾਂ ਜਾਇਜ਼ ਮੁੱਲ ਆ ਇੱਕ ਲੱਖ ਵੀਹ ਹਜ਼ਾਰ। ਤੁਹਾਨੂੰ ਵੀ ਪਤਾ ਮਹਿੰਗਾਈ ਹੈਗੀ ਆ। ਤੋਕੜ ਗੱਭਣ ਝੋਟੀ ਭਾਵੇਂ ਤਿੰਨਾਂ ਮਹੀਨਿਆਂ ਦੀ ਹੋਵੇ, ਭਾਵੇਂ ਸਾਢੇ ਤਿੰਨਾਂ ਦੀ ਹੋਵੇ, ਲੱਖ ਤੋਂ ਘੱਟ ਕੋਈ ਨਹੀਂ ਦਿੰਦਾ। ਤੇ ਪਰ ਇਹ ਤਾਂ ਕਰਮਾਂ ਵਾਲੀ ਗਰਮੀਓ ਗਰਮੀ ਖੁੱਲ੍ਹਾ ਦੁੱਧ ਪਿਆਊ। ਮੁੱਲ ਕੋਈ ਡੇਢ ਲੱਖ ਨਹੀਂ, ਕੋਈ ਦੋ ਲੱਖ ਨਹੀਂ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦੇਣੀ ਆ। ਚਾਰੂ ਚੂਰੂ ਫੁੱਲ ਆ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।